ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਪਿੰਡ ਤਿਉਣਾ ਪੁਜਾਰੀਆਂ, ਤਹਿਸੀਲ ਤਲਵੰਡੀ ਸਾਬੋ, ਡਿਸਟ੍ਰਿਕਟ ਬਠਿੰਡਾ, ਇੱਥੇ ਗੁਲਦਸਤਾ ਵੱਲੋਂ ਅਤੇ ਸ਼ਹੀਦ ਭਗਤ ਸਿੰਘ ਕਲੱਬ ਦੇ ਸਹਿਯੋਗ ਨਾਲ ਅਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਵੀਰਾਂ ਨੇ ਕੈਂਪ ਲਗਾਇਆ, ਖੂਨਦਾਨ ਕੈਂਪ ਤੇ ਅੱਖਾਂ ਦਾ ਕੈਂਪ। ਪਰਮਾਤਮਾ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਪਰਮਾਤਮਾ ਇਹਨਾਂ ਤੇ ਕਿਰਪਾ ਕਰੇ। ਇਸ ਲਈ ਵੀਰ ਹਰ ਹਰ ਸਾਲ ਸ਼ਹੀਦੀ ਦਿਹਾੜੇ ਤੇ ਕੈਂਪ ਲਗਾਇਆ ਕਰਨਗੇ। ਪਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖੇ ਤੇ ਚੜ੍ਹਦੀਆਂ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਸ਼ਹੀਦੀ ਦਿਨ ਚੱਲ ਰਹੇ ਨੇ, ਸੋ ਇਸ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਸੀਂ ਪਿੰਡ ਤਿਉਣਾ ਪੁਜਾਰੀਆਂ ਦੇ ਵਿੱਚ ਪੰਜ ਦਿਨਾਂ ਦਾ ਇੱਕ ਕੈਂਪ ਲਗਾਇਆ, ਜਿਹਦੇ ਵਿੱਚ ਬੱਚਿਆਂ ਨੂੰ ਸਾਕਾ ਪੋਹ ਦਾ ਇਤਿਹਾਸ ਹੈਗਾ ਜਿਹੜਾ ਉਹ ਦੱਸਿਆ ਗਿਆ। ਉਹ ਤੋਂ ਬਿਨਾਂ ਅੱਜ ਜਿਸ ਤਰ੍ਹਾਂ ਸਾਡਾ ਲਾਸਟ ਦਿਨ ਹੈ ਤੇ ਇਹਦੇ ਵਿੱਚ ਅਸੀਂ ਕੁਝ ਕੈਂਪ ਲਗਾਏ ਨੇ, ਜਿੱਦਾਂ ਆਈਜ਼ ਦਾ ਚੈੱਕਅਪ ਦਾ ਕੈਂਪ ਲੱਗਿਆ ਹੈਗਾ, ਖੂਨਦਾਨ ਦਾ ਕੈਂਪ ਤੇ ਫਿਜ਼ੀਓਥੈਰੇਪੀ ਦਾ। ਤੇ ਅੱਜ ਜਿਹੜੇ ਬੱਚਿਆਂ ਨੇ ਪੰਜ ਦਿਨ ਕਲਾਸਾਂ ਲਗਾਈਆਂ ਨੇ, ਉਹਨਾਂ ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਏਗਾ, ਉਹਨਾਂ ਨੂੰ ਸਿੱਖ ਇਤਿਹਾਸ ਨਾਲ ਜੁੜੀਆਂ ਕਿਤਾਬਾਂ ਦਿੱਤੀਆਂ ਜਾਣਗੀਆਂ, ਨਾਲ ਹੀ ਨਾਲ ਉਹਨਾਂ ਨੂੰ ਮੈਡਲਸ ਦਿੱਤੇ ਜਾਣਗੇ। ਤੇ ਇੱਕ ਹੋਰ ਕੈਂਪ ਦਸਤਾਰਾਂ ਦਾ ਵੀ ਅੱਜ ਦੋ ਦਿਨਾਂ ਤੋਂ ਉਹ ਕੈਂਪ ਵੀ ਚੱਲ ਰਿਹਾ ਸੀ ਦਸਤਾਰਾਂ ਦਾ। ਤੇ ਅੱਜ ਜਿਹੜੇ ਬੱਚੇ, ਅੱਜ ਉਹਦਾ ਇੱਕ ਕੰਪੀਟੀਸ਼ਨ ਰੱਖਿਆ ਗਿਆ, ਜਿਹੜੇ ਬੱਚੇ ਉਹਦੇ ਵਿੱਚ ਵਿਨਰ ਹੋਣਗੇ ਉਹਨਾਂ ਨੂੰ ਇਨਾਮਾਂ ਦੇ ਨਾਲ ਨਾਲ ਦਸਤਾਰਾਂ ਵੀ ਦਿੱਤੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਤਿਉਣਾ ਪੁਜਾਰੀਆਂ ਵਿਖੇ ਜੋ ਅੱਜ ਖੂਨਦਾਨ ਕੈਂਪ ਲਗਾਇਆ ਗਿਆ, ਗੁਲਦਸਤਾ ਜਿਹੜੀ ਸੰਸਥਾ ਉਹਦੇ ਵੱਲੋਂ ਤੇ ਸ਼ਹੀਦ ਭਗਤ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਲਗਾਇਆ ਗਿਆ ਹੈ, ਜਿਹੜਾ ਕਿ ਸ਼ਹੀਦ ਭਗਤ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਹਰ ਸਾਲ ਇੱਕ ਦੋ ਵਾਰ ਸਾਲ ਦੇ ਵਿੱਚ ਖੂਨਦਾਨ ਕੈਂਪ ਆ ਜਿਹੜਾ ਇਹ ਲਗਵਾਇਆ ਜਾਂਦਾ।
ਵਾਹਿਗੁਰੂ। ਹਾਂਜੀ, ਸਾਰੇ ਬੱਚੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿਹੜਾ ਆਪਾਂ ਕੈਂਪ ਲਾਇਆ ਕਿਹਨਾਂ ਨੂੰ ਸਮਰਪਿਤ ਸੀ ਭਲਾ? ਹਾਂਜੀ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਆਪਾਂ ਕਈ ਦਿਨ ਇੱਥੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰੀਆਂ ਨੇ, ਹਨਾ। ਕੁਝ ਸਿੱਖਿਆ, ਕੁਝ ਪੱਲੇ ਪਿਆ ਤੁਹਾਡੇ, ਪਤਾ ਲੱਗਿਆ? ਦੀਵਾਨ ਟੋਡਰਮੱਲ ਕੌਣ ਸੀ? ਹੈ? ਹਾਂਜੀ ਹਾਂਜੀ। ਮੁਹੰਮਦ ਸ਼ੇਰ ਖਾਨ ਕੌਣ ਸੀ, ਜਿਹਨੇ ਹਾ ਦਾ ਨਾਰਾ ਮਾਰਿਆ? ਗੰਗੂ ਕੌਣ ਸੀ? ਇਹਨੇ ਕੀ ਕੀਤਾ ਸੀ?
ਹੈ ਕਢਵਾਤਾ ਸੀ, ਖਬਰ ਦਿੱਤੀ ਇਹਨੇ, ਹੈ ਨਾ? ਕਿਸੇ ਨੇ ਦੁੱਧ ਦੀ ਸੇਵਾ ਕੀਤੀ ਹੈ ਵੀ ਦੁੱਧ ਛਕਾਇਆ?
ਗੁਰੂ ਮਹਾਰਾਜ ਦੀ ਕਿਰਪਾ ਨਾਲ ਬਾਬਿਆਂ ਨੇ ਬੱਚਿਆਂ ਨੂੰ ਦਸਤਾਰਾਂ ਬੰਨ੍ਹਣੀਆਂ ਸਿਖਾਈਆਂ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਿੱਖੀ ਨਾਲ ਜੋੜਨ ਲਈ ਬਾਬਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ ਜੀ। ਗੁਰਦੁਆਰਾ ਸਾਹਿਬ ਵਾਲਿਆਂ ਨੇ ਕੈਂਪ ਲਗਾਇਆ ਪੱਗਾਂ ਦਾ ਵੀ ਨਾਲ ਨਾਲ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।